ਖਾ ਜਾਂਦੇ ਆ ਉਹ ਬਾਹਰ ਸਾਡਾ ਹੁੰਦਾ ਫੌਜਾਂ ਖਤਮ ਕਰ ਜਾਂਦੇ ਆ ਤੇ ਰਹਿੰਦੇ ਖੁੰਦੇ ਜਾਂਦੇ ਨੇ ਜਮਾਤਾਂ ਦੇ ਪੱਤੇ ਦੇ ਜਾਂਦੇ ਆ। ਇੱਕ ਲੋਕ ਦਾ ਪਤਾ ਬੋਲਣ ਵਾਲੇ ਨੂੰ ਹੁੰਦਾ, ਜਿਹੜਾ ਬੰਦਾ ਬੋਲਦਾ ਨਾ, ਉਹ ਤੇ ਪੱਕਾ ਦਾ ਬਿਲਕੁਲ ਸੱਚ ਆ। ਭੁੱਲ ਕੇ ਕਿਸਾਨ ਮਜ਼ਦੂਰ ਦੁਕਾਨਦਾਰ ਦੀਆਂ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਦੀਆਂ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਲਾਠੀ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ।
ਵਾਲੇ ਖੜੇ ਡਟ ਕੇ, ਜੱਗ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ।
ਟਿੱਪਰ ਨਜਾਇਜ਼ ਤੌਰ ਤੇ ਇਧਰੋਂ ਸਾਡੀਆਂ ਵੰਗਾਂ ਦੇ ਵਿੱਚੋਂ ਮਿੱਟੀ ਭਰ ਭਰ ਕੇ ਲਿਆਣ ਕੇ ਤੇ ਇੱਥੇ ਰੈਂਪ ਬਣਾਉਂਦੇ ਰਹੇ ਆ। ਅਸੀਂ ਤੁਹਾਡੇ ਮਾਧਿਅਮ ਨੂੰ ਅਪੀਲ ਕਰਦੇ ਹਾਂ ਵੀ ਇਹਨੂੰ ਆਪਣੀ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਜਾਂ ਲਾਲਜੀਤ ਭੁੱਲਰ ਜੀ ਅਣਖ ਦਾ ਸਵਾਲ ਨਾ ਬਣਾਉਣ। ਸੰਗਤ ਨਾਲੋਂ, ਲੋਕਾਂ ਨਾਲੋਂ ਕਦੀ ਅਣਖ ਵੱਡੀ ਨਹੀਂ ਹੁੰਦੀ। ਜਿਹੜਾ ਲੋਕਾਂ ਦੇ ਨਾਲ ਖਹਿ ਗਿਆ, ਉਹਦਾ ਕੱਖ ਨਹੀਂ ਰਹਿਣਾ, ਤੇ ਜਿਹੜਾ ਲੋਕਾਂ ਦੇ ਨਾਲ ਬਹਿ ਗਿਆ, ਉਹਨੇ ਸਦਾ ਹੀ, ਜਦੋਂ ਤੱਕ ਦੁਨੀਆ ਰਹੂਗੀ, ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਿਉਂਦਾ ਰਹੂਗਾ। ਅਸੀਂ ਅੱਜ ਵੀ ਕਹਿਣਾ ਚਾਹੁੰਦੇ ਆ ਵੀ ਉਹ ਠੇਕੇਦਾਰ ਨੂੰ ਕਹਿ ਦੇਣ ਵੀ ਕਿਤੇ ਹੋਰ ਥਾਂ ਲੱਭ ਲੈ, ਇੱਥੇ ਬਹੁਤ ਵੱਡੀ ਤਬਾਹੀ ਮਚਣੀ ਆ। ਸੋ ਇਹ ਖੱਡ ਨੂੰ ਬੰਦ ਕਰਨ ਵਾਸਤੇ ਸਾਡੇ ਮਾਣਯੋਗ ਮੀਡੀਆ ਰਾਹੀਂ, ਤੁਹਾਡੇ ਰਾਹੀਂ ਸਾਡੀਆਂ ਅਪੀਲਾਂ ਵਾ ਔਰ ਦਲੀਲ ਦੇ ਕੇ ਜੇ ਕੋਈ ਪ੍ਰਸ਼ਾਸਨ ਇੱਥੇ ਬਹੂਗਾ, ਅੱਜ ਅਸੀਂ ਆਏ ਆ, ਬਹੂਗਾ ਤੇ ਅਸੀਂ ਸਾਰੀਆਂ ਜਥੇਬੰਦੀਆਂ ਦੇ ਮਾਣਯੋਗ ਆਗੂ ਜਿਹੜੇ ਬੈਠੇ ਆ, ਇਹ ਦਲੀਲ ਦੇ ਨਾਲ ਆਪਣੀ ਗੱਲ ਰੱਖ ਕੇ ਸਮਝਾਉਣਗੇ ਵੀ ਇਹ ਖੱਡ ਦਾ ਫਾਇਦਾ ਕੀ ਤੇ ਨੁਕਸਾਨ ਕੀ। ਇਹ ਉਹੀ ਜਗ੍ਹਾ ਵਾ ਜਿੱਥੇ ਤੁਸੀਂ ਖੜੋਤੇ ਜੇ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਇਆ ਵਾ, ਲਾਲਜੀਤ ਜੀ ਭੁੱਲਰ ਮੋਢਿਆਂ ਤੇ ਬੋਰੀਆਂ ਚੁੱਕ ਕੇ ਇਹ ਬੰਨ ਬੰਨ ਤੇ ਨਜ਼ਰ ਆਉਂਦੇ ਸੀ ਤੇ ਨੌਜਵਾਨ ਸਾਡੇ ਆਗੂ ਕਹਿੰਦੇ ਸੀ ਸਾਡਾ ਹੀਰੋ ਆ, ਪਰ ਅੱਜ ਬੋਲ ਤੱਕ ਨਹੀਂ ਰਹੇ ਕਿਤੇ, ਇੱਕ ਸ਼ਬਦ ਨਹੀਂ ਬੋਲਿਆ ਗਿਆ ਕੱਲ ਦੇ ਤਸ਼ੱਦਦ ਦਾ। ਜੇਲ੍ਹਾਂ ਦੇ ਵਿੱਚ ਡੱਕ ਕੇ ਲੋਕਾਂ ਨੂੰ, ਲੋਕਾਂ ਤੇ ਤਸ਼ੱਦਦ ਕਰਕੇ ਇੱਕ ਘਰ ਨੂੰ ਚਲਾਉਣ ਵਾਸਤੇ, ਇੱਕ ਠੇਕੇਦਾਰ ਨੂੰ ਚਲਾਉਣ ਵਾਸਤੇ, ਰੇਤਾ ਦੀ ਖੱਡ ਵਾਸਤੇ ਲੱਖਾਂ ਲੋਕਾਂ ਦਾ ਨੁਕਸਾਨ ਕਰਨਾ, ਇਹ ਕਿੱਧਰ ਦੀ ਦੁਨੀਆਦਾਰੀ ਆ? ਇਹ ਕਿੱਧਰ ਦੀ ਇਨਸਾਨੀਅਤ ਆ? ਸਾਡੀ ਚਿਰੋਕਣੀ ਮੰਗ ਆ ਨੌਂ ਜਨਵਰੀ ਦੋ ਹਜ਼ਾਰ ਚੌਦਾਂ ਤੋਂ, ਉਦੋਂ ਦੇ ਸੀਐਮ ਬਾਦਲ ਸਾਹਿਬ ਦੇ ਨਾਲ ਤਿੰਨ ਮੀਟਿੰਗਾਂ ਲਾਈਆਂ, ਦੋ ਮੀਟਿੰਗਾਂ ਕੈਪਟਨ ਸਾਹਿਬ ਨਾਲ ਲਾਈਆਂ, ਇੱਕ ਮੀਟਿੰਗ ਚੰਨੀ ਸਾਹਿਬ ਨਾਲ ਲਾਈ, ਇੱਕ ਮੀਟਿੰਗ ਭਗਵੰਤ ਮਾਨ ਜੀ ਨਾਲ ਲਾਈ। ਸਾਡੀ ਮੰਗ ਵਾ ਉਦੋਂ ਤੋਂ ਵੀ ਆਹ ਜਿਹੜਾ ਦਰਿਆ ਇੱਧਰ ਤੁਸੀਂ ਵੇਖ ਰਹੇ ਜੇ ਮੇਰੇ ਹੱਥ ਵਾਲੇ ਪਾਸੇ, ਇਹ ਸਾਡੀਆਂ ਜ਼ਮੀਨਾਂ ਦੇ ਵਿੱਚ ਜਬਰੀ ਪਾਇਆ ਗਿਆ ਉੱਨੀ ਸੌ ਬਵੰਜਾ ਤੋਂ। ਸਾਡੀ ਮਾਲਕੀ ਜ਼ਮੀਨ ਵਾ, ਇੱਕ ਇੰਚ ਵੀ ਸਰਕਾਰੀ ਜ਼ਮੀਨ ਵਿਖਾ ਦੇਣ ਤੇ ਅਸੀਂ ਮੰਨ ਜਾਂਗੇ ਵੀ ਇਹਨਾਂ ਧੱਕਾ ਨਹੀਂ ਕੀਤਾ। ਅਸੀਂ ਅਪੀਲ ਕੀਤੀ ਆ ਵੀ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਲਓ, ਚਾਰ ਗੁਣਾ ਬਾਜ਼ਾਰੀ ਰੇਟ ਪੰਜਾਹ ਪਰਸੈਂਟ ਉਜਾੜਾ ਭੱਤਾ ਦੇ ਕੇ ਸਾਨੂੰ ਬਾਹਰ ਕਰ ਦਿਓ, ਤੇ ਜੇ ਨਹੀਂ, ਰੇਤਾ ਦਾ ਤੇ ਮੱਛੀ ਦਾ ਹੱਕ ਕਿਸਾਨ ਨੂੰ ਹੋਣਾ ਚਾਹੀਦਾ। ਕਿਸਾਨ ਆਪਣੀ ਪੈਲੀ ਚੋਂ ਭਰੇ ਤੇ ਮਜ਼ਦੂਰ ਉੱਥੇ ਕਹੀ ਟੋਕਰੀ ਦੇ ਨਾਲ ਉਹ ਟਿੱਪਰ ਉਹ ਟਰਾਲਾ ਭਰੇ, ਤਾਂ ਜੋ ਦੋਵਾਂ ਦਾ ਚੁੱਲ੍ਹਾ ਤਪਦਾ ਰਵੇ। ਕਦੀ ਵੀ ਕਿਸਾਨ ਜਿਹਨੂੰ ਹੜ੍ਹ ਦਾ ਪਾਣੀ ਸਤਾਵੇ, ਉਹ ਇਹ ਨਾ ਵੇਖੇ ਵੀ ਪਾਣੀ ਆ ਰਿਹਾ ਵਾ, ਮੈਂ ਮਾਰਿਆ ਜਾਣਾ ਵਾ, ਮੈਂ ਧੀ ਦਾ ਵਿਆਹ ਕਿੱਥੋਂ ਕਰਨਾ ਵਾ, ਮੈਂ ਆਪਦੇ ਗਰਜ ਘੋੜਾ ਕਿੱਥੋਂ ਕਰਨਾ ਵਾ। ਉਹਨੂੰ ਇਹ ਚਾਅ ਹੋਵੇ ਵੀ ਕੋਈ ਗੱਲ ਨਹੀਂ, ਰੇਤਾ ਆ ਜਾਣੀ ਆ, ਰੇਤਾ ਦੇ ਨਾਲ ਆਪਣਾ ਘਰ ਚੱਲੂਗਾ। ਇਹ ਚਾਂਦੀ ਇੱਥੋਂ ਚੁੱਕਾਂਗੇ, ਖਪਤਕਾਰ ਕੋਲੇ ਸਸਤੀ ਨੀਂਦ ਤੇ ਲੈ ਕੇ ਜਾਵਾਂਗੇ, ਉਹ ਆਪਣਾ ਘਰ ਬਣਾਊ, ਅਸੀਂ ਆਪਣਾ ਘਰ ਚਲਾਵਾਂਗੇ। ਆਹ ਵਾ ਸਾਡੀ ਸਾਰੀਆਂ ਜਥੇਬੰਦੀਆਂ ਦੀ ਸੋਚ ਸਮਝ। ਪਰ ਇਹਦੇ ਤੇ ਠੇਕੇਦਾਰਾਂ ਨੂੰ ਆਪਣੇ ਝੋਲੀ ਚੁੱਕਾਂ ਨੂੰ ਰਜਾਉਣ ਵਾਸਤੇ ਸਰਕਾਰ ਪੱਬਾਂ ਭਾਰ ਵਾ। ਜੋ ਕੱਲ੍ਹ ਦਾ ਵਰਤਾਰਾ ਕੀਤਾ ਵਾ, ਉਹਦੀ ਅਸੀਂ ਨਿਖੇਧੀ ਕਰਦੇ ਆ। ਤੇ ਸਾਡੇ ਜਿਹੜੇ ਕਿਸਾਨ ਜੇਲ੍ਹੀਂ ਡੱਕੇ ਆ, ਉਹਨਾਂ ਨੂੰ ਕਿੰਨਾ ਚਿਰ ਰੱਖਣਾ ਵਾ, ਇਹ ਸਰਕਾਰ ਦੱਸੇ। ਇੱਥੇ ਅਸੀਂ ਅੱਜ ਆਏ ਆ, ਅੱਜ ਅਸੀਂ ਆਪਣੀ ਗੱਲ ਰੱਖ ਕੇ ਜਾਣੀ ਆ ਔਰ ਇਸ ਮੋਰਚੇ ਨੂੰ ਪੱਕਾ ਇੱਥੇ ਕਿਵੇਂ ਰੱਖਣਾ, ਜਥੇਬੰਦੀਆਂ ਨਾਲ ਰਾਏ ਕਰਾਂਗੇ। ਇਹ ਖੱਡ ਜਿਹੜੀ ਆ, ਬਿਲਕੁਲ ਅਸੀਂ ਅਪੀਲ ਕਰਾਂਗੇ ਬੰਦ ਹੋਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਨਾ ਹੋਵੇ ਤੇ ਜਿਹੜੇ ਕਿਸਾਨ ਜੇਲ੍ਹੀਂ ਡੱਕੇ ਆ, ਉਹਨਾਂ ਨੂੰ ਬਾਇੱਜ਼ਤ ਰਿਹਾ ਕਰਾਉਣਾ ਵਾ। ਧੰਨਵਾਦ, ਵਾਹਿਗੁਰੂ ਜੀ।
ਜਿਹੜੀ ਸਰਕਾਰ ਆ, ਇਹਦੇ ਕੋਈ ਹਾਲਾਤ ਠੀਕ ਨਹੀਂ। ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ, ਬੰਨ ਰੁੜਿਆ। ਉਹ ਕਿਉਂ ਰੁੜਿਆ? ਉੱਥੇ ਖੱਡ ਜਿਹੜੀ ਰੇਤ ਦੀ ਖੱਡ ਉਹ ਲੱਗੀ ਸੀ। ਰੇਤ ਦੀ ਖੱਡ ਲੱਗਣ ਕਾਰਨ ਘੜੂੰਮਾਂ ਦੇ ਥੱਲੇ ਬੰਨ ਰੁੜਿਆ, ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡਾ ਕਿਸਾਨ ਡੁੱਬ ਗਿਆ, ਝੋਨੇ ਦੀ ਬਰਬਾਦੀ ਹੋ ਗਈ। ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ, ਜਿਹੜੀ ਬੜੇ ਬੜੇ ਕੂੜ ਦੇ ਦਾਅਵੇ ਕਰਦੀ ਸੀ। ਅੱਜ ਜਿਹੜੀ ਰੇਤ ਦੀ ਖੱਡ ਆ, ਮਾਈਨਿੰਗ ਆ, ਸਰਕਾਰ ਜਦੋਂ ਅਸੀਂ ਜਾਂਦੇ ਆ ਵੀ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾਂ ਕੋਈ ਨਸ਼ਾ ਵੇਚ ਰਿਹਾ, ਜਦੋਂ ਕੋਈ ਜਾ ਕੇ ਦੱਸਦੇ ਆ ਤਾਂ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ। ਤੇ ਕੱਲ੍ਹ ਇੰਨੇ ਮੁਲਾਜ਼ਮ ਕਿੱਥੋਂ ਆ ਗਏ, ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਸੀ ਸਤਿਕਾਰਯੋਗ, ਉਹਨਾਂ ਆਪਦੇ ਕੱਦ ਤੋਂ ਵੱਧ ਛੇ ਛੇ ਫੁੱਟ ਡਾਂਗਾਂ ਫੜੀਆਂ ਸੀ। ਮਤਲਬ ਕਹਿਣ ਦਾ ਵੀ ਕੱਲ੍ਹ ਮੁਲਾਜ਼ਮ ਜਿਹੜੀ ਕੱਲ੍ਹ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਕਿਸਾਨ ਕੁੱਟੇ, ਕਿਸਾਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ। ਇਹ ਜਿਹੜੀ ਖੱਡ ਆ, ਜਥੇਬੰਦੀਆਂ ਦਾ ਏਕਾ ਵਾ, ਛੇਆਂ ਜਥੇਬੰਦੀਆਂ ਦਾ, ਇਹ ਖੱਡ ਬਿਲਕੁਲ ਸਾਡੇ ਵਾਸਤੇ ਘਾਤਕ ਆ। ਕਿਸਾਨ ਮਾਰੂ ਨੀਤੀ ਖੱਡ ਆ, ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਸਾਡਾ ਅੱਜ ਸਭਰਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਦਾ ਇਕੱਠ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਨੇ ਸਰਦਾਰ Sukhwinder Singh Sabhra ਨੂੰ ਦੱਸ ਦਿੱਤਾ ਵਾ ਵੀ ਜਿਹੜੀ ਇਹ ਗਵਾਹੀ ਆ ਤੁਸੀਂ ਅੱਗੇ ਲੱਗ ਕੇ ਕਰੋ ਤੇ ਜਥੇਬੰਦੀ ਚੱਟਾਨ ਵਾਂਗੂ ਖੜੂਗੀ, ਪਿੱਛੇ ਨਹੀਂ ਹਟੂਗੀ।
ਜਿਹੜੀ ਕੋਈ ਅੱਜ ਇੱਕ ਹਿਸਾਬ ਦੀ ਕਿਸ਼ਤੀ ਆ ਤੇ ਜਿਹੜਾ ਚੱਪੂ ਲਾਉਣ ਵਾਸਤੇ ਉਹਨੂੰ ਜਿਹੜਾ ਆਰਡਰ ਸਭਰਾ ਨੂੰ ਦੇ ਦਿੱਤਾ ਸੁਖਵਿੰਦਰ ਸਿੰਘ ਨੂੰ, ਤੇ ਕੋਟ ਬੁੱਢਾ ਜਿਹੜੀ ਜਥੇਬੰਦੀਆਂ ਚਟਾਨ ਖੜੀ ਆ ਤੇ ਬਿਲਕੁਲ ਇਹ ਖੱਡ ਨਹੀਂ ਲੱਗਣ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ।
ਵੇਖੋ ਜੀ, ਇਹ ਸਾਰੇ ਜਥੇਬੰਦ ਜਿੰਨੇ ਵੀ ਅਸੀਂ ਸੂਬਾ ਆਗੂ ਨੇ, ਸਾਡੇ ਜ਼ਿਲ੍ਹੇ ਦੇ ਵਾਈਸ ਅ, ਪ੍ਰਧਾਨ ਨੇ, ਸਾਰੇ ਇਕੱਠੇ ਹੋ ਕੇ ਹੁਣ ਮੀਟਿੰਗ ਦੇ ਇਹ ਕਰਨ ਦਾ ਇਹ ਮਕਸਦ ਆ ਕਿ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਕਦੋਂ ਤੁਰਨਾ ਵਾ, ਉਹ ਅਗਲੀ ਰੂਪਰੇਖਾ ਜੀ ਆ ਥੋੜੇ ਟਾਈਮ ਤੱਕ ਤੁਹਾਨੂੰ ਉਹ ਵੀ ਦੱਸਾਂਗੇ।
ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ ਤੇ ਇੱਕ ਜਿਹੜਾ ਅੰਗਹੀਣ ਬੰਦਾ ਸੀ ਉਹਦੀ ਵੀ ਕੁੱਟਮਾਰ ਪੁਲਿਸ ਵੱਲੋਂ ਕੀਤੀ ਗਈ, ਉਹ ਤੇ ਕੀ ਕਹਿਣਾ?
ਉਹ ਤੇ ਬਹੁਤ ਜ਼ਿਆਦਾ ਮਾੜੀ ਹਰਕਤ ਕੀਤੀ ਜੀ ਮੁਲਾਜ਼ਮ ਸਾਡੇ, ਉਹ ਜਿਹੜੇ ਵੀਰ ਆ ਮੁਲਾਜ਼ਮ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਜਿਹੜੇ ਉਹ ਮੁਲਾਜ਼ਮ ਨੇ, ਪਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਇੱਕ ਤਾਂ ਉਹਦੇ ਵਿਚਾਰੇ ਦੀ ਲੱਤ ਨਹੀਂ ਹੈਗੀ, ਉਹ ਉਲਟਾ ਨੂੰ ਧੂਆ ਘੜੀਸੀ ਕੀਤੀ ਗਈ। ਇਹ ਬਹੁਤ ਮੰਦ ਮੰਦਭਾਗੀ ਘਟਨਾ ਜਿਹੜੀ ਹੋਈ ਹੈ।
ਬੰਦੇ ਛੱਡ ਦਿੱਤੇ ਗਏ ਪੁਲਿਸ ਵੱਲੋਂ?
ਨਹੀਂ ਜੀ, ਕੋਈ ਬੰਦਾ ਨਹੀਂ ਛੱਡਿਆ। ਪਹਿਲਾਂ ਕਹਿੰਦੇ ਹਰੀਕੇ ਥਾਣੇ ਆ, ਬਾਅਦ ਸਾਨੂੰ ਖਬਰ ਮਿਲੀ ਵੀ ਚੋਲੇ ਥਾਣੇ ਆ, ਹੁਣ ਪੱਟੀ ਦਾ ਤਾਂ ਕਹੀ ਜਾਂਦੇ ਆ। ਵੇਖੋ, ਜਿੰਨਾ ਚਿਰ ਛੱਡਦੇ ਨਹੀਂ, ਕੀ ਕਹਿ ਸਕਦੇ ਆ ਜੀ।
ਠੇਕੇਦਾਰਾਂ ਨੇ ਸਰਕਾਰ ਨਾਲ ਗੱਲ ਕਰਕੇ ਬਹੁਤ ਵੱਡੀ ਫੋਰਸ ਲਿਆ ਕੇ, ਨਾਲ ਜਨਾਨੀਆਂ ਦੀ ਫੋਰਸ ਤੇ ਜੈਂਟਸ ਸਾਰਾ ਐਸਐਸਪੀ ਤੱਕ ਆਏ ਆ। ਉਹਨਾਂ ਆ ਕੇ ਖੱਡ ਲਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਕੋਲ ਚੰਦ ਬੰਦੇ ਉੱਥੇ ਗਏ ਸੀ ਜਿਨ੍ਹਾਂ ਨੂੰ ਦੁੱਖ ਤਕਲੀਫ ਸੀ, ਉਹਨਾਂ ਨੇ ਆਖਿਆ ਵੀ ਨਹੀਂ, ਸਾਡੀਆਂ ਪੈਲੀਆਂ ਰੁੜਨਗੀਆਂ। ਡੱਕਿਆ, ਮੁੜ ਕੇ ਦਾਸ ਨੂੰ ਫੋਨ ਕੀਤਾ, ਮੈਂ ਵੀ ਉੱਥੇ ਗਿਆ ਜੀ। ਵੈਸੇ ਤਾਂ ਅਸੀਂ ਠੇਕੇਦਾਰ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਕਾਹਲੇ ਨਾ ਪਾਓ, ਕੋਈ ਬਹਿ ਕੇ ਗੱਲ ਕਰਾਂਗੇ। ਡੀਐਸਪੀ ਨੇ ਵੀ ਇਹੋ ਗੱਲ ਕਹੀ ਵੀ ਆਪਾਂ ਬਹਿ ਕੇ ਗੱਲ ਕਰੀਏ, ਪਰ ਕੁਝ ਬੰਦੇ ਵਿੱਚੋਂ ਜਿਹੜੇ ਸੀ ਉਹ ਤੁਹਾਨੂੰ ਪਤਾ ਹੁੰਦਾ, ਤੇ ਕੁਝ ਪੁਲਿਸ ਨੇ ਵੀ ਜਿਹੜੀ ਕਾਹਲੀ ਕੀਤੀ ਆ, ਮੈਨੂੰ ਨਹੀਂ ਪਤਾ ਉਹ ਠੇਕੇਦਾਰਾਂ ਦੇ ਕਾਰਨ ਕਾਹਲੀ ਕੀਤੀ ਆ ਕਹਿਣ ਤੇ ਸ਼ਾਇਦ ਕੋਈ ਨਾ ਕੋਈ ਕਿਸੇ ਬੰਦ ਨੂੰ ਗੱਲੇ ਅਹ ਬੰਦੇ ਨੂੰ ਕੋਈ ਗੱਲ ਲੱਗ ਜਾਂਦੀ। ਪਰ ਉੱਥੇ ਜਦੋਂ ਲਾਠੀ ਚਾਰਜ ਹੋ ਗਿਆ, ਬੰਦਿਆਂ ਨੂੰ ਕੁੱਟਿਆ ਗਿਆ ਤੇ ਕੁੱਟ-ਕੁੱਟ ਕੇ ਧੂ ਧੂ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ, ਫਿਰ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਗਿਆ ਕਦੀ ਕਿਸੇ ਥਾਣੇ ਤੇ ਕਦੀ ਕਿਸੇ ਥਾਣੇ 'ਚ। ਫਿਰ ਥਾਣਿਆਂ ਤੇ ਗੱਲ ਨਹੀਂ ਰਹਿੰਦੀ, ਉਹਨਾਂ ਨੂੰ ਜੇਲ੍ਹ 'ਚ ਦਿੱਤਾ ਰਾਤ ਦਾ। ਉਹ ਪਤਾ ਨਹੀਂ ਕਿਹੜੀ ਹਾਲਾਤਾਂ ਦੇ ਵਿੱਚ ਆ, ਕਈਆਂ ਦੀ ਦਵਾਈ ਮੁੱਕੀ ਹੋਣੀ ਆ, ਕੋਈ ਹਾਰਟ ਦੀ ਦਵਾਈ ਖਾਂਦਾ ਵਾ, ਤੇ ਉਹਨਾਂ ਨੂੰ ਰਾਤ ਦਾ ਜੇਲ੍ਹ 'ਚ ਦਿੱਤਾ ਗਿਆ ਵਾ। ਸਾਡੇ ਤੋਂ ਮਗਰ ਵੀ ਨਹੀਂ ਕਿਸੇ ਬੰਨੇ ਜਾਇਆ ਗਿਆ। ਇਹ ਧੱਕੇਸ਼ਾਹੀ ਜਿਹੜੀ ਇਹਦੀ ਬਹੁਤ ਮਾੜੀ ਗੱਲ ਆ ਜੀ। ਕੋਈ ਵੀ ਸਰਕਾਰ ਹੋਵੇ, ਪਬਲਿਕ ਨੇ ਬਣਾਈ ਹੁੰਦੀ ਆ, ਪਬਲਿਕ ਦੀਆਂ ਵੋਟਾਂ ਨਾਲ ਬਣੀ ਹੁੰਦੀ ਆ। ਇਸ ਤਰ੍ਹਾਂ ਧੱਕੇਸ਼ਾਹੀ ਜਿਹੜੀ ਪੁਲਿਸ ਦੀ ਨਹੀਂ ਹੋਣੀ ਚਾਹੀਦੀ। ਹਾਂ, ਜੇ ਕੋਈ ਕਰਨੀ ਗੱਲ ਤੇ ਸਾਡੇ ਤੋਂ ਮੰਤਰੀ ਵੋਟਾਂ ਲੈਣ ਆ ਸਕਦਾ, ਆ ਕੇ ਪਬਲਿਕ ਨੂੰ ਬਹਾ ਕੇ ਯਾਰ ਗੱਲ ਕਰਨੀ ਦਾ ਕੀ ਦੁੱਖ ਤਕਲੀਫ ਤੁਹਾਨੂੰ। ਦੋਵਾਂ ਦੀ ਗੱਲ ਸੁਣਦਾ, ਠੇਕੇਦਾਰ ਦੀ ਵੀ ਸੁਣਦਾ, ਸਾਡੀ ਵੀ ਸੁਣਦਾ, ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਤੇ ਡਾਂਗਾ ਸੋਟਿਆਂ ਨਾਲ ਤੇ ਤੁਸੀਂ ਕਿਤੇ ਵੀ ਹੱਲ ਨਹੀਂ ਇਹਦੇ ਤੱਕ ਨਿਕਲਦਾ ਵੇਖਿਆ। ਡਾਂਗਾ ਸੋਟਿਆਂ ਸਪਰਿੰਗ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ।
ਹਾਂਜੀ, ਇਹ ਕੀ ਮਸਲਾ ਜੀ ਜੋ ਮੀਟਿੰਗ ਕੀਤੀ ਜਾ ਰਹੀ ਹੈ?
ਮੀਟਿੰਗ ਵੇਖੋ ਜੀ, ਕੱਲ ਇੱਕ ਬੜਾ ਵੱਡਾ ਧੱਕਾ ਆ। ਜਿਹੜੇ ਕਿਸਾਨ ਉਹ ਆਪਣੀਆਂ ਜ਼ਮੀਨਾਂ 'ਚ ਬੈਠੇ ਸੀ, ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਬੈਠੇ। ਇਹ ਕੁਝ ਨਹੀਂ ਹੋਣਾ ਚਾਹੀਦਾ ਜਿਹੜਾ ਹੋਇਆ। ਉਸ ਮਸਲੇ ਨੂੰ ਲੈ ਕੇ ਸਾਡੀ ਜਿਹੜੀ ਜਥੇਬੰਦੀ ਦੇ ਆਗੂ ਆ ਸਾਰੇ ਅੱਜ ਇਕੱਠੇ ਹੋਏ ਅਗਲੀ ਰਣਨੀਤੀ ਲੀਕਣ ਲਈ ਕਿ ਕੀ ਕੀਤਾ ਜਾ ਸਕਦਾ, ਤੇ ਬਾਕੀ ਜਿਹੜਾ ਜੋ ਜਥੇਬੰਦੀ ਦੇ ਆਗੂ ਫੈਸਲਾ ਕਰਨਗੇ, ਅਸੀਂ ਜਥੇਬੰਦੀ ਦੇ ਨਾਲ ਉਸ ਫੈਸਲੇ ਨੂੰ ਜਿਹੜਾ ਵਾ ਉਹ ਸਵੀਕਾਰ ਕਰਕੇ ਤੇ ਉਹਨਾਂ ਦਾ ਸਾਥ ਦੇਵਾਂਗੇ।